ਜੈ ਸਾਈਆਂ ਦੀ। ਸਯਦ ਉਲ ਸ਼ੇਖ ਸਾਂਈ ਅਬਦੁੱਲੇ ਸ਼ਾਹ ਜੀ ਕਾਦਰੀ, ਰੋਜ਼ਾ ਮੰਢਾਲੀ ਸ਼ਰੀਫ ਜੀ ਦਾ ਸਾਲਾਨਾ ਜੋੜ ਮੇਲਾ ਸਾਂਈ ਉਮਰੇ ਸ਼ਾਹ ਜੀ ਕਾਦਰੀ ਗੱਦੀ ਨਸ਼ੀਨ ਦੀ ਯੋਗ ਅਗਵਾਈ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਦਰਬਾਰ ਵੱਲੋਂ ਸੰਗਤਾਂ ਵਾਸਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਗੁਰੂ ਕੇ ਲੰਗਰ ਅਤੁੱਟ ਵਰਤਾਏ ਜਾ ਰਹੇ ਹਨ। ਤੁਸੀਂ ਦੇਖ ਰਹੇ ਹੋ DOSANJH ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਮੰਢਾਲੀ ਮੇਲੇ ਦੀਆਂ ਤੁਸੀਂ ਸਿੱਧੀਆਂ ਤਸਵੀਰਾਂ DOSANJH LIVE news news ਰਾਹੀਂ ਲੈ ਚੱਲਦੇ ਹਾਂ ਤੁਹਾਨੂੰ ਮੇਲੇ ਦੀਆਂ ਰੌਣਕਾਂ ਦੇ ਵਿੱਚ, ਜਿੱਥੇ ਵੱਖ-ਵੱਖ ਕਲਾਕਾਰਾਂ ਵੱਲੋਂ ਸਾਈਂ ਅਲੀ ਅਹਿਮਦ ਸ਼ਾਹ ਜੀ ਕਾਦਰੀ ਜੀ ਦਾ ਉਤਸਵ ਗਾ ਕੇ ਆਈਆਂ ਸੰਗਤਾਂ ਨੂੰ ਨਿਹਾਲ ਕੀਤਾ। ਸੋ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਸੰਗਤ।
ਨੀ ਰਾਂਝਾ ਸਾਡੇ ਵਿਹੜੇ, ਮੈਂ ਵੀ ਰਹਿ ਗਈ ਅਧੂਰੀ, ਤੇਰੀ ਹੋਰ ਮਜਬੂਰੀ, ਮੇਰੀ ਹੋਰ ਮਜਬੂਰੀ, ਤੇਰੀ ਹੀਰ ਬਣ ਕੇ। ਨਾ ਮੈਂ ਮਾਪਿਆਂ ਨੇ ਰੱਖੀ, ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ 'ਚ ਹੱਸੀ ਓਨਾ ਢੋਲੀ ਵੇਲੇ ਰੋਈ। ਲਾਈਆਂ ਵੇ, ਅਸੀਂ ਆਪ ਨਾ ਲਾਈਆਂ ਵੇ, ਰਾਂਝਣਾ ਲੱਗੀਆਂ ਜ਼ੋਰਾਂ ਜ਼ੋਰੀ। ਜਿਨ੍ਹਾਂ ਦੀਆਂ ਦਾਅਵੇ ਦੇ ਨਾਲ ਲੱਗੀਆਂ, ਕੋਈ ਹੱਥ ਖੜੇ ਕਰਕੇ ਮੇਰੇ ਨਾਲ ਗਾਣਾ। ਕੀ ਕਹਿਣਾ ਹੈ? ਅਸੀਂ ਆਪ ਨਾ ਲਾਈਆਂ ਵੇ, ਅਸੀਂ ਆਪ ਨਾ ਲਾਈਆਂ ਵੇ, ਅਸੀਂ ਆਪ ਨਾ ਲਾਈਆਂ ਵੇ, ਰਾਂਝਣਾ ਲੱਗੀਆਂ ਜ਼ੋਰਾਂ ਜ਼ੋਰੀ। ਸਾਨੂੰ ਤੇਰੀਆਂ ਲੋੜਾਂ ਵੇ, ਸਾਨੂੰ ਤੇਰੀਆਂ ਲੋੜਾਂ, ਰਾਂਝਣਾ ਤੂੰ ਖੜਾਣਾ ਹੋਰੀ। ਥੋੜਾ ਜਿਹਾ ਨੱਚ ਕੇ ਇੱਧਰ ਆਓ, ਇੱਕ ਵਾਰੀ ਤਾਲੀ ਲਾਓ ਮੇਰੇ ਦਾਦੇ ਦੇ ਨਾਂ ਦੀ ਜ਼ੋਰਦਾਰ। ਅਸੀਂ ਆਪ ਨਾ ਲਾਈਆਂ ਵੇ, ਉਹ ਅਸੀਂ ਆਪ ਨਾ ਲਾਈਆਂ ਵੇ, ਰਾਂਝਣਾ।
ਲੱਗੀਆਂ ਜ਼ੋਰਾਂ ਜ਼ੋਰੀ ਆਪ ਲਗਾਈਆਂ ਵੇ ਤੇ ਮੋਨੂ ਦੀ, ਸੋਨੂ ਤੇ ਮੋਨੂ ਦੀ, ਅਲੀ ਅਹਿਮਦ ਬਣਾਈ ਜੋੜੀ, ਅਸੀਂ ਆਪ ਲਗਾਈਆਂ ਵੇ, ਅਸੀਂ ਆਪ ਲਗਾਈਆਂ ਵੇ, ਉਹ ਅਸੀਂ ਆਪ ਲਗਾਈਆਂ ਵੇ, ਰਾਂਝਣਾ ਲੱਗੀਆਂ ਜ਼ੋਰਾਂ ਜ਼ੋਰੀ। ਅਸੀਂ ਆਪ ਲਗਾਈਆਂ ਵੇ, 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 ਅਸੀਂ ਆਪ ਲਗਾਈਆਂ। ਵੱਡੇ ਭਾਜੀ ਨੂਰ ਮੁਹੰਮਦ ਜੀ, ਇਹਨਾਂ ਦੇ ਨਾਂ ਦੀ ਇੱਕ ਵਾਰ ਜ਼ੋਰਦਾਰ ਤਾੜੀ ਲਾਓ ਸਾਰੇ ਜਣੇ। ਬਾਬਾ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ।
ਸੋ ਮਿਹਰਬਾਨੀ, ਜ਼ੋਰਦਾਰ ਤਾੜੀ ਨਾਲ। ਫਕੀਰੀ ਬੜੀ ਔਖੀ ਮਿਲਦੀ ਹੈ, ਬੜਾ ਮੁਸ਼ਕਿਲ ਨਾਮ ਹੈ, ਕਿਉਂਕਿ ਮੈਂ ਬੈ- ਜਦੋਂ ਸਟੇਜ ਤੇ ਵੀ ਗਏ ਨਾ, ਜੇ ਇਸ਼ਾਰਾ ਮਾਰ ਲਿਆ ਮੰਨ ਲਓ ਤੇ ਬਸ, ਤੇ ਫਿਰ ਉੱਥੇ ਹੀ ਬਸ ਹੈ ਨਾ। ਨਹੀਂ, ਇਹਦੇ ਲਈ ਨਹੀਂ ਕਰਨੀ। ਹਾਂ, ਤੁਹਾਨੂੰ ਉੱਠਣਾ ਪੈਣਾ ਹੈ। ਆਹ ਸਾਰੇ ਉੱਠ ਕੇ ਇੱਧਰ ਪਿਛਲੇ ਪਾਸੇ ਤੇ ਇੱਧਰ ਵੀਰਾਂ ਨੂੰ ਵੀ ਬੇਨਤੀ ਹੈ ਬਾਈ, ਆਹ ਦੋ ਘੰਟਿਆਂ ਦੀ ਜਗ੍ਹਾ ਤੁਸੀਂ ਵੀ ਖਾਲੀ ਕਰ ਦਿਓ, ਕਿਉਂਕਿ ਸਤਿਕਾਰਾਂ ਦੇ ਆਸਣ ਲਾਈਏ ਤੇ ਵੱਖ ਵੱਖ ਦਰਬਾਰਾਂ ਤੋਂ ਆਏ ਹੋਏ ਜਿਹੜੇ ਫਕੀਰ ਨੇ।
ਹਾਜ਼ਰੀ ਲੱਗ ਜਾਂਦੀ ਹੈ, ਉਦੋਂ ਸਾਰੇ ਦੇਵੀ ਦੇਵਤੇ ਇਕੱਠੇ ਹੋ ਜਾਂਦੇ।
ਆਈ ਟੋਕਰੀਆਂ ਦੇ ਸੈੱਟ ਆ ਗਏ, ਸੌ ਰੁਪਏ, ਸੌ ਰੁਪਏ। ਆਈ ਆਇਓ, ਚੱਕ ਲੋ ਚੱਕ।
ਤੁਸੀਂ ਦਾਤਾ ਸਰਕਾਰ ਨੂੰ ਕਿੰਨਾ ਪਿਆਰ ਕਰਦੇ ਹੋ? ਆਪਣੇ ਆਪਣੇ ਗੁਨਾਹਾਂ ਨੂੰ ਬਖਸ਼ਾਉਂਦੇ ਹੋਏ ਦੋ ਹੱਥ ਉੱਪਰ ਕਰਕੇ ਤਾਲੀ ਵਜਾ ਕੇ ਸਰਕਾਰਾਂ ਨੂੰ ਸ਼ੁਕਰਾਨਾ ਕਰੋ।